ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਨਾਲ। ਗ੍ਰਿਡ ਬਿਜਲੀ ਤੋਂ ਬਾਅਦ ਕਿਸਾਨਾਂ ਵਾਸਤੇ ਸੋਲਰ ਇਲੈਕਟ੍ਰਿਸਿਟੀ ਇੱਕ ਇਦਾਂ ਦਾ ਸਾਧਨ ਹੈ ਜਿਹਦੇ ਨਾਲ ਉਹ ਵਧੀਆ ਤਰੀਕੇ ਨਾਲ ਫਸਲ ਕਰ ਸਕਦੇ ਨੇ ਤੇ ਆਪਣਾ ਟਿਊਬਵੈੱਲ ਚਲਾ ਸਕਦੇ ਨੇ। ਇੱਕ ਵਾਰ ਖਰਚਾ ਕਰਨ ਤੋਂ ਬਾਅਦ ਉਸ ਤੋਂ ਬਾਅਦ ਕਈ ਸਾਲਾਂ ਤੱਕ ਫ੍ਰੀ ਇਲੈਕਟ੍ਰਿਸਿਟੀ ਪ੍ਰਦਾਨ ਕਰਦਾ ਹੈ ਸੋਲਰ ਸਿਸਟਮ। UTL solar ਦਾ ਇਹ ਸਿਸਟਮ ਲੱਗਿਆ ਹੈ, ਵਧੀਆ A grade quality the system ਹੈ। ਪੰਜਾਬ ਦੇ ਵਿੱਚ ਕਿਤੇ ਵੀ ਕਿਸੇ ਵੀ ਜਗ੍ਹਾ ਤੇ ਤੁਸੀਂ ਸੋਲਰ ਪੰਪ ਲਵਾਉਣਾ ਚਾਹੁੰਦੇ ਹੋ, ਚੰਗੀ ਕੁਆਲਿਟੀ ਦਾ ਲਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵਧੀਆ ਕੁਆਲਿਟੀ ਦਾ ਸਟਰਕਚਰ, ਚੰਗੀ ਵਧੀਆ MPPT boosting drive, ਵਧੀਆ ਕੁਆਲਿਟੀ ਦੀ ਮੋਟਰ ਤੇ ਚੰਗਾ ਸੋਲਰ ਸਿਸਟਮ, ਚੰਗੀ ਕੁਆਲਿਟੀ ਦਾ A class ਸੋਲਰ ਸਿਸਟਮ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। 1 ਸਾਲ ਦੀ ਮੋਟਰ ਦੀ ਵਾਰੰਟੀ, 1 ਸਾਲ ਦੀ ਡਰਾਈਵ ਦੀ ਵਾਰੰਟੀ ਤੇ 25 ਸਾਲ ਦੀ ਪੈਨਲਾਂ ਦੀ ਪਰਫਾਰਮੈਂਸ ਵਾਰੰਟੀ ਦੇ ਨਾਲ। ਉਤਲੇ ਪਾਣੀ ਦੇ ਪੱਧਰ ਤੋਂ ਲੈ ਕੇ 1200 ਫੁੱਟ ਡੂੰਘਾਈ ਤੱਕ ਅਸੀਂ ਸੋਲਰ ਸਿਸਟਮ ਦੇ ਵਿੱਚ ਸਕਸ਼ਮ ਹਾਂ। ਕਹਿਣ ਤੋਂ ਭਾਵ ਜੇ ਤੁਸੀਂ 1200 ਫੁੱਟ ਡੂੰਘਾਈ ਤੱਕ ਵੀ ਸੋਲਰ ਸਿਸਟਮ, ਸੋਲਰ ਪੰਪ ਲਵਾਉਂਦੇ ਹੋ ਤੇ ਆਪਾਂ ਉਹਦੇ ਸਕਸ਼ਮ ਹਾਂ, ਅਸੀਂ ਇੰਨੀ ਡੂੰਘਾਈ ਤੋਂ ਵੀ ਪਾਣੀ ਕਢਵਾ ਸਕਦੇ ਹਾਂ। ਪੁਰਾਣੇ ਸੋਲਰ ਸਿਸਟਮ ਦੀ ਸਰਵਿਸ ਵਾਸਤੇ ਤੇ ਨਵਾਂ ਸੋਲਰ ਸਿਸਟਮ ਲਗਵਾਉਣ ਵਾਸਤੇ ਤੁਸੀਂ ਸਾਡੇ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.